ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਰਾਏਪੁਰ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਝੋਟੀ ਵਿਖਾਵਾਂਗੇ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਹੈ ਤੇ ਆਪਾਂ ਪਹੁੰਚੇ ਹਾਂ ਵੀਰ ਰੋਬਰਟ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ।
ਆਜੋ ਸ਼ਾਹ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਵਧੀਆ ਜੀ।
ਵਧੀਆ ਚਾਹੀਦਾ ਜੀ। ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬੜ ਜੀ ਪਿੰਡ ਰਾਪੁਰ ਸੀਲੇ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9781387936
ਠੀਕ ਹੈ ਜੀ। ਬਈ ਦੱਸਿਓ ਕਿੰਨਵਾਂ ਸੂਆ ਸੂਈ ਆ ਮੈਂ?
ਇਹ ਤੀਜਾ ਸੂਆ ਫੜੀ ਸੂਈ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਪਾਈ ਦਊਗੀ 16 17 ਕਿਲੋ।
ਅੱਛਾ ਜੀ।
ਹਾਂਜੀ।
ਠੀਕ ਹੈ ਠੀਕ ਹੈ। ਲਓ ਜੀ ਲੇਵਾ ਲੂਆ।
ਇਹਨੂੰ ਘੰਟਾ ਕੁ ਹੋਇਆ ਹਲੇ ਸੂਈ ਨੂੰ ਇਹਨੇ ਜੇਰ ਪਾਉਣ ਵਾਲੀ ਹਲੇ।
ਅੱਛਾ ਜੀ।
ਹਾਂਜੀ।
ਠੀਕ ਹੈ ਜਵਾਕ ਹੀ ਜੇ ਪਿੱਛੇ?
ਕੱਟਾ ਜੇ ਮਗਰ।
ਲਓ ਜੀ ਮੇਲ ਕਾਫ ਆ ਗਿਆ ਇਹ ਤੇ 15 ਤੋਂ 16 ਲੀਟਰ ਵਾਲੀ ਆ ਤੇ ਖੋਲੋ ਬਾਈ ਜੀ ਫਿਰ ਖੋਲ ਕੇ ਵਿਖਾਈਏ। ਤੇ ਆਹ ਵਾਲਾ ਵੀ ਤੁਸੀਂ ਚੈੱਕ ਕਰ ਸਕਦੇ ਜੀ ਮੇਲ ਕਾਫ ਆ ਗਿਆ ਵਾ ਪਿੱਛੇ ਇਹਦੇ ਬਿਲਕੁਲ ਹੀ ਤਾਜ਼ਾ ਵਾ।
ਛੇੜ ਦੇ ਵੀਰ।
ਆ ਪੈ ਤੇਰੀ
ਦੇਖਿਓ ਪੈਰ ਨਾਲ। ਲਓ ਜੀ ਅੱਗੇ ਤੋਂ ਆਪਾਂ ਚੈੱਕ ਕਰਾਉਂਦੇ ਹਾਂ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ ਜਿਹੜੀ ਬਹੁਤ ਹੀ ਸ਼ਾਨਦਾਰ ਆ ਗਈ ਆ। ਐਨ ਐਚ ਐਫ ਗਾਵਾਂ ਵਰਗਾ ਲੱਗਾ ਪਿਆ ਵਾ ਚੱਡਾ ਤੇ ਥਣ ਵੀ ਐਨ ਕੱਲਾ ਕੱਲਾ। ਬਾਕੀ ਹੈ ਵੀ ਸਿੰਗਲ ਹੱਡੀ ਤੇ ਕੱਦ ਕਾਠ ਦੀ ਵੀ ਚੰਗੀ ਹੈ ਤੇ ਪਿੱਠ ਥੋੜਾ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ। ਤੇ ਅਜੇ ਕੀਤੀ ਕੋਈ ਚਵਾਈ ਚੁਈ ਕਿ ਨਹੀਂ ਅਜੇ?
ਨਹੀਂ ਹਲੇ ਭਾਜੀ ਧਾਰਾਂ ਨਹੀਂ ਮਾਰੀਆਂ ਹਲੇ।
ਠੀਕ ਹੈ ਠੀਕ ਹੈ। ਲਓ ਜੀ ਥਣ ਥੁਣ ਵੀ ਐਨ ਸਪੈਸ਼ਲ ਲੱਗਾ ਪਿਆ ਨੋਕ ਵਾਲਾ ਤੇ ਹੈ ਵੀ ਜੈਡ ਬਲੈਕ ਪੂਛ ਤੱਕ ਹੀ ਜਿਹੜੇ ਵਾਲ ਇਹਦੇ ਕਾਲੇ ਆ। ਸੰਭਾਲੋ ਬਾਈ ਜੀ।
ਐ ਪਤਲੀ ਪਤਲੀ ਚਮੜੀ ਪੂਰੀ। ਇਹ ਪਿੰਡ ਜਾਈ ਸੂਬੀ ਹੈ ਦੋ ਚਾਰ ਦਿਨ ਪਹਿਲਾਂ।
ਠੀਕ ਹੈ ਠੀਕ ਹੈ ਲਓ ਜੀ। ਅੱਛਾ ਅੱਛਾ।
ਹਾਂਜੀ ਦੂਰੋਂ ਆਂਦੀ ਹੈ ਨਾ।
ਠੀਕ ਹੈ ਲਓ ਜੀ ਫੇਸ ਕੁਆਲਿਟੀ ਤੇ ਸਿੰਗ ਦੀ ਬਣਤਰ ਜਿਹੜੀ ਬਹੁਤ ਹੀ ਚੰਗੀ ਆ ਗਈ ਹੈ ਤੇ ਹੈ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਬਾਕੀ ਚਲੋ ਲੱਪਾ ਲੁੱਪਾ ਜਿਹਾ ਲੱਗਾ ਥੋੜਾ ਜਿਹਾ। ਲਓ ਜੀ ਇੱਧਰਲੀ ਸਾਈਡ ਤੋਂ ਵੀ ਆਪਾਂ ਕਰਾਉਂਦੇ ਚੈੱਕ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਚੌਵਾਂ ਸਾਈਡਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਹਵਾਨਾ ਜਿਹੜਾ ਐਨ ਐਚ ਐਫ ਗਾਵਾਂ ਵਰਗਾ ਹੀ ਲੱਗਾ ਵਾ। ਇੱਧਰੋਂ ਵੀ ਦਿਖਾ ਦਿੰਦਾ। ਲਓ ਜੀ ਲਾਗੇ ਤੋਂ ਚੈੱਕ ਕਰ ਸਕਦੇ ਜੀ ਤੁਸੀਂ।
ਪੂਛ ਫੜ ਵੀਰ ਪੂਛ ਮਾੜੀ ਜਿਹੀ।
ਠੀਕ ਜੀ। ਇਹ ਕੀ ਕਰਨਾ ਮੁੱਲ ਬਾਈ ਇਹਦਾ?
ਬੋਲੋ ਭਾਜੀ ਦੇ ਦਈਏ ਇੱਕ ਵੀਹ ਦੀ।
ਕਰ ਦਈਏ ਜਾਇਜ਼। ਹਾਂ ਨਾ ਹੀ ਕਰ ਦਈਏ।
ਪੰਜ ਹਜ਼ਾਰ ਛੱਡ ਦਈਏ ਭਾਜੀ।
ਇੱਕ 15 ਹੈਗੀ ਕਸਰ ਕੋਈ?
ਹਾਂਜੀ।
2000 ਹੋਰ ਛੱਡ ਦਈਏ 2000 ਛੱਡ ਦਈਏ ਹੋਰ।
ਜਾਂ ਤੋਂ ਜਾਇਜ਼ ਜੀ, ਹੈਂ? ਨਹੀਂ ਜਾਂਦੀ ਹੈ 10 ਮਾਨਾ ਇੱਕ 10 ਦੀ ਜਾਂਦੀ
1 ਲੱਖ ਨੌ ਹਜ਼ਾਰ ਦੀ ਭਾਜੀ ਦਵਾਂਗੇ ਝੋਟੀ।
ਠੀਕ ਹੈ ਲਓ ਜੀ ਇੱਕ।
ਇਹ ਪੈੜੇ ਕਰਕੇ ਸੂਬੀ ਆ ਪਹਿਲਾਂ ਪੰਜ ਸੱਤ ਦਿਨ
ਅੱਛਾ ਜੀ।
ਆਈ ਦੂਰੋਂ ਲਿਆਈ ਨਾ ਤੇ ਤਦ
ਦੂਰੋਂ ਆਂਦੀ ਜਿਹੜੀ ਗੱਲ ਆ
ਠੀਕ ਆ।
ਕਰਕੇ ਪੰਜ ਸੱਤ ਦਿਨ ਪਹਿਲਾਂ ਸੂਬੀ ਭਾਜੀ।
ਤੁਹਾਨੂੰ ਪਤਾ ਨਵੇਂ ਸਾਲ ਕੇ ਰਾਤੀ ਲੈਂਦੀ ਹਾਲੀ ਹਾਂਜੀ
ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਜੀ, ਚੱਡੇ ਦੀਆਂ ਸਫਾਈਆਂ ਸਫਾਈਆਂ ਜਿਹੜੀਆਂ ਬਹੁਤ ਆ ਗਈਆਂ ਵਾ ਤੇ ਬਾਕੀ ਥਾਣਾ ਦਾ
ਚਲੋ ਆ ਜੀ ਚਲੋ।
ਆ ਇਧਰੋਂ ਵਿਖਾ ਦਿਓ।
ਸਾਈਜ਼ ਕਿਹਾ ਵੀ ਬਹੁਤ ਹੀ ਸ਼ਾਨਦਾਰ ਆ।
ਚੋਣ ਜਾਣ ਪੂਰੀ ਓਕੇ ਆ ਉਦੋਂ ਪਾਸ ਕੀਤੀ ਨਾ ਜਦੋਂ ਗੱਬਣ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਲਾਗੇ ਨੂੰ ਚੈੱਕ ਕਰ ਸਕਦੇ ਜੀ, ਐਨ ਕੱਲਾ ਕੱਲਾ ਥਾਂ ਲੱਗਾ ਪਿਆ ਤੇ ਹੈ ਵੀ ਜੈਡ ਬਲੈਕ ਆ ਗਈ ਆ। ਲਓ ਜੀ, ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।